CIA ਸਟਾਫ-1 ਵੱਲੋਂ ਅੰਤਰਰਾਸ਼ਟਰੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦਿਆਂ ਹੋਇਆਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਟਲ, ਜਿਨ੍ਹਾਂ ਵਿੱਚੋਂ ਦੋ ਪਿਸਟਲ 32 ਬੋਰ ਤੇ ਇੱਕ ਪਿਸਟਲ 30 ਬੋਰ ਅਤੇ ਦੋ ਜਿੰਦਾ ਰੋਂਦ 32 ਬੋਰ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ।
CIA 1 ਦੀ ਟੀਮ ਨੇ ਹੀ ਸਾਡੇ ਸਾਰੇ ਆਫਸਰਸ ਦੀ ਸੁਪਰਵਿਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ। ਇੱਕ ਪਿਊਸ਼ ਸਨ of ਭੋਲਾ ਹੈਗਾ, 20 ਸਾਲ ਦਾ, 12ਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ। ਕਮਲ ਏਲੀਅਸ ਕਾਲੂ, ਇਹ ਇੰਦਰਾ ਕਾਲੋਨੀ ਝਬਾਲ ਰੋਡ ਦਾ, 21 ਸਾਲ ਦਾ, 10ਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ 25 ਆਰਮਜ਼ ਐਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟ ਹਕੀਮਾ ਥਾਣੇ ਦੇ ਵਿੱਚ 24/9/2024 ਦਾ। ਔਰ ਇੱਕ ਸਵੈਮ ਏਲੀਅਸ ਭੋਲੂ ਹੈਗਾ ਖਜ਼ਾਨਾ ਗੇਟ ਦਾ, ਇਹ 19 ਸਾਲ ਦਾ, 12ਵੀਂ ਪਾਸ ਹੈ। ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ, ਜਿਹੜੇ 2.32 ਬੋਰ ਦੇ, 32 ਬੋਰ ਜਿਹਨੂੰ ਆਪਾਂ ਕਹਿੰਦੇ ਆ, ਤੇ ਦੋ ਲਾਈਵ ਕਾਰਟ੍ਰਿਜਸ ਨੇ। 1.30 ਬੋਰ ਦਾ, 30 ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਨੂੰ ਮਾਤਾ ਭਦਰੀ ਕਾਲਾ ਮੰਦਿਰ ਜਿਹੜਾ PS gate Hakima, ਉੱਥੇ ਨੇੜਿਓਂ ਫੜਿਆ ਗਿਆ। ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ, ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮਸ ਦੀ।